ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਸਤਨਾਮ ਸਿੰਘ ਬਾਈ।
ਪਿੰਡ?
ਦੀਪਗੜ੍ਹ ਜੀ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਕੱਟੀ ਦੀ ਜਾਣਕਾਰੀ ਦਿਓ ਜੀ।
ਆ ਇਹ ਕੱਟੀ ਇੱਕ ਸਾਲ ਦੀ ਹੋਈ ਹੈ ਵੀਰੇ ਹਲੇ।
ਰੇਟ?
ਰੇਟ ਆਪਾਂ ਦੇਣੀ ਪੰਦਰਾਂ ਹਜ਼ਾਰ ਦੀ ਹੈ ਬਾਈ।
ਠੀਕ ਹੈ ਜੀ। ਦੂਜੀ ਕੱਟੀ ਦਾ ਵੀਰੇ?
ਇਹ ਸਵਾ ਸਾਲ ਦੀ ਹੈ ਵੀਰੇ।
ਹਾਂਜੀ।
ਇਹ ਦੇਵਾਂਗੇ ਸਤਾਰਾਂ ਹਜ਼ਾਰ ਦੀ ਬਾਈ।
ਠੀਕ ਹੈ ਜੀ। ਤੀਜੀ ਝੋਟੀ ਦਾ ਜੀ?
ਝੋਟੀ ਦੇਵਾਂਗੇ ਪੰਤਾਲੀ ਹਜ਼ਾਰ ਦੀ ਵੀਰੇ, ਢਾਈ ਸਾਲ ਦੀ ਜਮਾ ਬਣਨ ਦੇ ਕਾਬਲ ਆ ਪੂਰੀ।
ਠੀਕ ਹੈ ਜੀ।
ਹਾਂ।
ਇਹਦਾ ਰੇਟ?
ਇੱਕ ਦੰਦ ਸਿੱਟਿਆ ਹੋਇਆ ਹੈ, ਇਹ ਪੰਤਾਲੀ ਦੀ ਦੇਣੀ ਆ ਬਾਈ।
ਠੀਕ ਹੈ ਜੀ। ਹਾਂਜੀ ਬਾਈ ਜੀ, ਆ ਬੱਸੀ ਦੀ ਜਾਣਕਾਰੀ ਦਿਓ ਜੀ।
ਬੱਸੀ ਵੀਰੇ ਇਹ ਦੂਜੇ ਸੂਏ ਸੂਰੀ ਹੈ, ਚਾਰ ਦੰਦ ਆ।
ਹਾਂਜੀ।
ਹਾਂ, ਹਫ਼ਤਾ ਇੱਕ ਲਊਗੀ ਬਾਈ।
ਰੇਟ ਭਰਾ ਦਾ?
ਇਹ ਪੰਤਾਲੀ ਦੀ ਦੇਣੀ ਆ ਬਾਈ।
ਠੀਕ ਹੈ ਜੀ।
ਹਾਂ।
ਵੀਰੇ, ਪੰਜ ਨੰਬਰ ਬੱਸੀ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਵੀ ਖੀਰੀ ਵੱਛੀ ਹੈ ਵੀਰੇ, ਅੱਠ ਦਿਨ ਹੋ ਗਏ ਟੀਕਾ ਭਰਾਈ ਨੂੰ ਅੱਜ।
ਅੱਛਾ ਜੀ, ਰੇਟ?
ਰੇਟ ਇਹ ਆਪਾਂ ਦੇਣੀ ਅਠਾਰਾਂ ਹਜ਼ਾਰ ਰੁਪਏ ਦੀ।
ਠੀਕ ਹੈ ਜੀ। ਹਾਂਜੀ ਬਾਈ ਜੀ।
ਇਹ ਵੀ ਖੀਰੀ ਆ ਵੱਛੀ ਵੀਰੇ।
ਹਾਂਜੀ।
ਇਹਨੂੰ ਇੱਕ ਮਹੀਨੇ ਤੋਂ ਉੱਤੇ ਹੋ ਗਏ ਜੀ, ਇਹ ਸੱਤ ਅੱਠ ਦਿਨ। ਸੱਤ ਦਿਨ ਹੋ ਗਏ, ਸੈਂਤੀ ਦਿਨ ਹੋ ਗਏ ਸਹੀ।
ਹਾਂਜੀ, ਰੇਟ? ਰੇਟ?
ਇਹ ਰੇਟ ਆਪਾਂ ਬਾਈ ਹਜ਼ਾਰ ਦੀ ਦੇਵਾਂਗੇ, ਜੇ ਕੋਈ ਚੈੱਕ ਕਰਾ ਸਕਦਾ ਤਾਂ ਕਰਵਾ ਲੇ।
ਠੀਕ ਹੈ ਜੀ।
ਹਾਂਜੀ।
ਬਾਕੀ ਭਰਾ ਵੱਡੀ ਵੀਡੀਓ ਬਣਾਈ ਬਾਈ ਦੀ। ਬਾਕੀ ਭਰਾ ਗੁਰਜੀਤ ਰਾਏ ਫੇਸਬੁੱਕ ਤੇ ਪੇਜ ਆਪਣਾ।